ਡਾਕਟਰ ਸੁਭਾਸ਼ ਸ਼ਰਮਾ ਜੀ ਰੋਪੜ ਦੇ ਵਿੱਚ ਕਰਵਾ ਰਹੇ ਨੇ। ਇਸੇ ਤਰ੍ਹਾਂ ਹੀ ਜਿਹੜੇ ਸਾਡੇ ਅਨੰਦਪੁਰ ਸਾਹਿਬ ਮੰਡਲ ਦੇ ਵਿੱਚ ਬਲਾਕ ਸੰਮਤੀ ਦੇ ਹੁੰਦੇ ਆ, ਉਹ ਰਤਨ ਧਨੇੜੇ ਦੀ ਅਗਵਾਈ ਹੇਠ ਅਸੀਂ ਐਸਡੀਐਮ ਦਫ਼ਤਰ ਇੱਥੇ ਕਰਵਾ ਰਹੇ ਆ। ਨੰਗਲ ਤੋਂ ਜਿਹੜੇ ਨੇ ਸਾਡੇ ਬਲਾਕ ਦੇ ਡਾਕਟਰ ਪਰਮਿੰਦਰ ਸ਼ਰਮਾ ਜੀ, ਉਹ ਨੰਗਲ ਜਾ ਕੇ ਉੱਥੇ ਉਮੀਦਵਾਰਾਂ ਦੀ ਜਿਹੜੇ ਡਾਕੂਮੈਂਟ ਉਹ ਪੂਰੇ
ਹਾਂਜੀ ਰਾਜਕੁਮਾਰ ਜੀ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਸਰਪੰਚ ਸਾਹਿਬ ਆ ਜਾਓ, ਤੁਸੀਂ ਤਾਂ ਸਭ ਤੋਂ ਪੁਰਾਣੇ ਬੰਦੇ ਹੋ। ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਸ਼੍ਰੀ ਨਰਿੰਦਰ ਭਾਈ ਮੋਦੀ ਜਿੰਦਾਬਾਦ, ਸ਼੍ਰੀ ਨਰਿੰਦਰ ਭਾਈ ਮੋਦੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਰਤਨ ਕੁਮਾਰ ਧਨੇੜਾ ਜਿੰਦਾਬਾਦ, ਮੰਡਲ ਪ੍ਰਧਾਨ ਰਤਨ ਕੁਮਾਰ ਧਨੇੜਾ ਜਿੰਦਾਬਾਦ, ਰਤਨ ਕੁਮਾਰ ਧਨੇੜਾ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ ਸੁਭਾਸ਼ ਸ਼ਰਮਾ ਅਸ਼ਵਨੀ ਸ਼ਰਮਾ
ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਨਰਿੰਦਰ ਭਾਈ ਮੋਦੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਧੰਨਵਾਦ ਅਟਵਾਲ ਜੀ।
ਤਾਂ ਉਹ ਤੁਸੀਂ ਸਾਰੇ ਦੇ ਸਾਰੇ ਤੁਰੰਤ ਫੋਨ ਤਾਂ ਕਿ ਜਿਹੜੀ ਕੋਈ ਡਾਕੂਮੈਂਟ ਰਹਿੰਦਾ ਵਾ ਉਹ ਟਾਈਮ ਰਹਿੰਦਾ।
ਇੱਧਰ ਨੂੰ ਆ ਜਾਓ, ਇੱਧਰ ਨੂੰ ਆ ਜਾਓ। ਆ ਜਾਓ, ਆ ਜਾਓ, ਆ ਜਾਓ, ਇੱਧਰ ਨੂੰ ਆ ਜਾਓ। ਮੜੇ ਅੱਗੇ ਕਰਕੇ ਰੱਖਣਾ ਸਾਰਾ ਸਿਸਟਮ ਤੇ ਫੋਨ ਆਪਣੇ ਔਨ ਰੱਖਣੇ, ਕਿਉਂਕਿ ਅਸੀਂ ਬੜੇ ਅੱਛੇ ਤਰੀਕੇ ਨਾਲ ਐਡਵੋਕੇਟ ਕਿ ਕੋਈ ਸਾਡੀ ਗਲਤੀ ਨਹੀਂ ਹੈ ਫਾਰਮਾਂ ਦੇ ਵਿੱਚ।
ਮੈਂ ਤਾਂ ਇੱਕ ਰੀਲ ਬਣਾਉਣੀ।
ਹੁਣ ਇਹ ਜਾਣਬੁੱਝ ਕੇ ਕਿਆ ਕਰਦੇ ਜਾਂ ਨਹੀਂ।